ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਬਾਜ਼ ਦੀ ਉਹਨਾਂ ਤੋਂ ਆਰੰਭਤਾ ਹੋਈ ਆ। ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਜ਼ ਰੱਖਿਆ। ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੱਖਿਆ। ਉਸ ਤੋਂ ਬਾਅਦ ਬੇਅੰਤ ਫੌਜਾਂ ਜਿੰਨੀਆਂ ਵੀ ਨਿਹੰਗ ਸਿੰਘ ਨੇ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਵਿਰਾਸਤ ਆ, ਹਾਥੀ, ਘੋੜੇ, ਊਂਠ, ਬਾਜ, ਸ਼ਸਤਰ ਬਸਤਰ ਜੋ ਸਾਂਭੇ ਹੋਏ ਨੇ। ਨੌਜਵਾਨ ਪੀੜ੍ਹੀ ਜਦੋਂ ਪੁੱਛਦੀ ਆ ਵੀ ਬਾਜ ਕਿਉਂ ਰੱਖਿਆ ਏ, ਹਾਥੀ ਕਿਉਂ ਰੱਖਿਆ, ਘੋੜਾ ਕਿਉਂ ਰੱਖਿਆ, ਸ਼ਸਤਰ ਕਿਉਂ ਰੱਖੇ ਆ, ਉਦੋਂ ਫਿਰ ਸੰਗਤਾਂ ਨੂੰ ਜਾਣੂ ਕਰਾਈਦਾ ਕਿ ਇਹ ਸਾਡੀ ਵਿਰਾਸਤ ਹੈ। ਇਹ ਆ ਸਿੱਖਾਂ ਦੇ ਘਰੇ ਜਿਨ੍ਹਾਂ ਨੇ ਜਨਮ ਲਿਆ ਪਰ ਸਿਰ ਤੋਂ ਮੋਨੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਚਾਰ ਪੁੱਤ ਵਾਰ ਪੁੱਤ ਜਿਨ੍ਹਾਂ ਨੂੰ ਬਣਾਇਆ ਸੀ, ਪੰਥ ਦਾ ਨਿਸ਼ਾਨ ਹੱਥ ਜਿਨ੍ਹਾਂ ਦੇ ਫੜਾਇਆ ਸੀ, ਉਹਨਾਂ ਦੇ ਹੀ ਡਿੱਗੇ ਕਿਰਦਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ।
ਬਾਜ਼ ਦਾ ਤੇ ਸਿੰਘ ਦਾ ਕਹਿੰਦੇ ਸੁਭਾਅ ਬੜਾ ਮਿਲਦਾ ਜੁਲਦਾ।
ਬਾਜ ਸਭ ਤੋਂ ਪਹਿਲਾਂ ਆਜ਼ਾਦੀ ਦਾ ਪ੍ਰਤੀਕ ਹੈ। ਇਦਾਂ ਹੀ ਸਿੰਘ ਵੀ ਜਿਹੜਾ ਕਿਸੇ ਦੇ ਅੰਡਰ ਰਹਿ ਕੇ ਉਹਦੀ ਗੁਲਾਮੀ ਸਹਿਣ ਨਹੀਂ ਕਰੇਗਾ। ਦੂਜਾ ਗੁਣ ਬਾਜ ਦਾ, ਬਾਜ ਕਦੇ ਮਰਿਆ ਹੋਇਆ ਸ਼ਿਕਾਰ ਨਹੀਂ ਕਰਦਾ। ਇਦਾਂ ਹੀ ਸਾਨੂੰ ਵੀ ਉਦੇਸ਼ ਆ ਵੀ ਸਿੰਘ ਨੇ ਕਿਰਤ ਕਰਕੇ ਤੇ ਆਪਣਾ ਕਿਰਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਹੈ।
ਸ਼ਹੀਦੀ ਸਭਾ ਨੂੰ ਲੈ ਕੇ ਨਿਕਲ ਰਹੇ ਨਗਰ ਕੀਰਤਨ ਦੀ ਅਸੀਂ ਵੱਖ-ਵੱਖ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਨਿਹੰਗ ਸਿੰਘ ਪਹੁੰਚੇ ਨੇ, ਬਾਜ ਉਹਨਾਂ ਦੇ ਕੋਲੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸ਼ਸਤਰ ਵੀ ਨੇ ਉਹਨਾਂ ਦੇ ਕੋਲ। ਵਾਹਿਗੁਰੂ ਜੀ ਕਾ khalsa,
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਜ ਦਾ ਗੁਰੂ ਸਾਹਿਬ ਨਾਲ ਬੜਾ ਜਿਹੜਾ ਪਿਆਰਾ ਰਿਸ਼ਤਾ ਰਿਹਾ।
ਹਾਂਜੀ, ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਬਾਜ਼ ਦੀ ਉਹਨਾਂ ਤੋਂ ਆਰੰਭਤਾ ਹੋਈ ਆ। ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਜ਼ ਰੱਖਿਆ। ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਰੱਖਿਆ। ਉਸ ਤੋਂ ਬਾਅਦ ਬੇਅੰਤ ਫੌਜਾਂ ਜਿੰਨੀਆਂ ਵੀ ਨਿਹੰਗ ਸਿੰਘ ਨੇ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਵਿਰਾਸਤ ਆ, ਹਾਥੀ, ਘੋੜੇ, ਊਂਠ, ਬਾਜ, ਸ਼ਸਤਰ ਬਸਤਰ ਜੋ ਸਾਂਭੇ ਹੋਏ ਨੇ, ਕਿ ਜਿਹੜੇ ਕਿ ਅੱਜ ਸਮੇਂ ਦੀ ਲੋੜ ਹੈ ਸੰਗਤਾਂ ਨੂੰ ਜਾਣੂ ਕਰਾਉਣ ਦੀ, ਕਿਉਂਕਿ ਨੌਜਵਾਨ ਪੀੜ੍ਹੀ ਜਦੋਂ ਪੁੱਛਦੀ ਆ ਵੀ ਬਾਜ ਕਿਉਂ ਰੱਖਿਆ ਏ, ਹਾਥੀ ਕਿਉਂ ਰੱਖਿਆ, ਘੋੜਾ ਕਿਉਂ ਰੱਖਿਆ, ਸ਼ਸਤਰ ਕਿਉਂ ਰੱਖੇ ਆ, ਉਦੋਂ ਫਿਰ ਸੰਗਤਾਂ ਨੂੰ ਜਾਣੂ ਕਰਾਈਦਾ ਕਿ ਇਹ ਸਾਡੀ ਵਿਰਾਸਤ ਹੈ। ਦੁਨਿਆਵੀ ਤੌਰ ਤੇ ਦੇਖੀਏ ਤੇ ਲੋਕਾਂ ਦੀ ਵਿਰਾਸਤ ਹੋਰ ਹੈ, ਸੱਭਿਆਚਾਰ ਹੋਰ ਹੈ, ਪਰ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਹਾਥੀ, ਘੋੜੇ, ਬਾਜ, ਸ਼ਸਤਰ ਬਸਤਰ ਬਖਸ਼ ਕੇ ਸਾਨੂੰ ਜੰਗੀ ਸਰੂਪ ਬਖਸ਼ਿਆ।
ਹਾਂਜੀ, ਤੇ ਅੱਜ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਅਸਥਾਨ ਗੁਰਦੁਆਰਾ Sri Fatehgarh Sahib ਜੀ ਦੀ ਧਰਤੀ ਤੋਂ ਜਿਹੜਾ ਸ਼ਹੀਦੀ ਨਗਰ ਕੀਰਤਨ ਆਰੰਭ ਹੋਇਆ, ਜੋ ਕਿ ਪੜਾਅ ਦਰ ਪੜਾਅ ਹੁੰਦਾ ਹੋਇਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਜਾ ਕੇ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਕੇ, ਅਰਦਾਸ ਬੇਨਤੀ ਕਰਕੇ ਸੰਗਤਾਂ ਜਿਹੜੀਆਂ ਸ਼ਰਧਾ ਦੇ ਫੁੱਲ ਸਾਹਿਬਜ਼ਾਦਿਆਂ ਨੂੰ ਭੇਟ ਕਰ ਰਹੀਆਂ ਨੇ। ਕਈ ਨੌਜਵਾਨ ਵੀਰ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਤੇ ਮੈਂ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਕਿ Sri Fatehgarh Sahib ਜੀ ਧਰਤੀ ਦੇ ਦਰਸ਼ਨ ਦੀਦਾਰੇ ਕਰਨ ਲਈ ਆਏ ਆ, ਸਿੱਖਾਂ ਦੇ ਘਰੇ ਜਿਨ੍ਹਾਂ ਨੇ ਜਨਮ ਲਿਆ ਪਰ ਸਿਰ ਤੋਂ ਮੋਨੇ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਚਾਰ ਪੁੱਤ ਵਾਰ ਪੁੱਤ ਜਿਨ੍ਹਾਂ ਨੂੰ ਬਣਾਇਆ ਸੀ, ਪੰਥ ਦਾ ਨਿਸ਼ਾਨ ਹੱਥ ਜਿਨ੍ਹਾਂ ਦੇ ਫੜਾਇਆ ਸੀ, ਉਹਨਾਂ ਦੇ ਹੀ ਡਿੱਗੇ ਕਿਰਦਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਆਪਣਾ ਜੰਗੀ ਸਰੂਪ ਬਖਸ਼ ਕੇ ਸਾਡੇ ਤੇ ਮਿਹਰਾਂ ਕੀਤੀਆਂ, ਸਾਡਾ ਵੀ ਫਰਜ਼ ਬਣਦਾ ਜੇ ਅਸੀਂ ਸਿੱਖਾਂ ਦੇ ਘਰੇ ਜਨਮ ਲਿਆ, ਸਾਡੇ ਸਿੰਘ ਨਾਮ ਦੇ ਨਾਲ ਸਿੰਘ ਜਾਂ ਕੌਰ ਲੱਗਦਾ, ਅਸੀਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਬਾਜ਼ ਦਾ ਤੇ ਸਿੰਘ ਦਾ ਕਹਿੰਦੇ ਸੁਭਾਅ ਬੜਾ ਮਿਲਦਾ ਜੁਲਦਾ ਹੁੰਦਾ।
ਹਾਂ,
ਬਾਜ਼ ਕਹਿੰਦੇ ਵੀ ਕਿਸੇ ਕੈਦ ਨਹੀਂ ਰਹਿੰਦਾ, ਮਰ ਸਕਦਾ ਪਰ ਕੈਦ ਨਹੀਂ ਹੁੰਦਾ।
ਦੇਖੋ ਜੀ, ਮੈਂ ਕੁਝ ਕੁ ਗੁਣ ਬਾਜ਼ ਦੇ ਆਪ ਜੀ ਨਾਲ ਸਾਂਝੇ ਕਰਾਂ। ਬਾਜ਼ ਸਭ ਤੋਂ ਪਹਿਲਾਂ ਆਜ਼ਾਦੀ ਦਾ ਪ੍ਰਤੀਕ ਹੈ। ਇਦਾਂ ਹੀ ਸਿੰਘ ਵੀ ਜਿਹੜਾ ਕਿਸੇ ਦੇ ਅੰਡਰ ਰਹਿ ਕੇ ਉਹਦੀ ਗੁਲਾਮੀ ਸਹਿਣ ਨਹੀਂ ਕਰੇਗਾ। ਦੂਜਾ ਗੁਣ ਬਾਜ਼ ਦਾ, ਬਾਜ਼ ਕਦੇ ਮਰਿਆ ਹੋਇਆ ਸ਼ਿਕਾਰ ਨਹੀਂ ਕਰਦਾ। ਇਦਾਂ ਹੀ ਸਾਨੂੰ ਵੀ ਉਦੇਸ਼ ਆ ਵੀ ਸਿੰਘ ਨੇ ਕਿਰਤ ਕਰਕੇ ਤੇ ਆਪਣਾ ਕਿਰਤ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਹੈ। ਜਿੱਦਾਂ ਬਾਜ਼ ਮਰਿਆ ਹੋਇਆ ਸ਼ਿਕਾਰ ਨਹੀਂ ਕਰਦਾ, ਇਦਾਂ ਹੀ ਸਾਨੂੰ ਵੀ ਉਦੇਸ਼ ਆ ਵੀ ਅਸੀਂ ਕਿਰਤ ਕਰਕੇ ਖਾਣਾ, ਪਰਿਵਾਰ ਦਾ ਪਾਲਣ ਪੋਸ਼ਣ ਕਰਨਾ। ਬਾਜ਼ ਹਮੇਸ਼ਾ ਉੱਚੀਆਂ ਉਡਾਰੀਆਂ ਲਾਉਂਦਾ, ਇਦਾਂ ਹੀ ਸਾਨੂੰ ਵੀ ਸਿੰਘਾਂ ਨੂੰ ਵੀ ਉੱਚੀਆਂ ਉਡਾਰੀਆਂ ਲਾਉਣੀਆਂ ਚਾਹੀਦੀਆਂ। ਬਾਣੀ ਪੜ੍ਹ ਕੇ ਬਾਣੀ ਦੇ ਅਨੁਸਾਰ ਆਪਣਾ ਜੀਵਨ ਧਾਰਨ ਕਰਨਾ ਚਾਹੀਦਾ। ਬਾਜ਼ ਦੀ ਰਫ਼ਤਾਰ ਆਮ ਪੰਛੀਆਂ ਦੇ ਨਾਲੋਂ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਜੀ। ਬਾਜ਼ ਦੀਆਂ ਬੇਅੰਤ ਔਗੁਣ ਨੇ ਜੀ।
ਤੇ ਉਮਰ ਕਿੰਨੀ ਹੈ?
ਇਹਦੀ ਤਕਰੀਬਨ 2 ਕੁ ਸਾਲ ਵਾਹਿਗੁਰੂ ਜੀ।
ਠੀਕ ਹੈ, ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ
ਸਤਿ ਸ੍ਰੀ ਅਕਾਲ।
ਤਾਂ ਬਾਜ਼ ਦੇ ਗੁਣ ਜਿਹੜੇ ਬਾਬਾ ਜੀ ਨੇ ਦੱਸਿਆ, ਹੋਰ ਵੀ ਜਿਹੜੀਆਂ ਤਸਵੀਰਾਂ ਤੁਹਾਨੂੰ ਨਗਰ ਕੀਰਤਨ ਦੇ ਵਿੱਚ ਜਿਹੜੇ ਸੰਗਤਾਂ ਦੇ ਨਾਲ ਦਰਸ਼ਨ, ਜਿਹੜੇ ਸੰਗਤਾਂ ਦੇ ਦਰਸ਼ਨ ਕਰਵਾਉਂਦੇ ਰਹਾਂਗੇ। ਤਾਂ ਅੱਗੇ ਚੱਲਦੇ ਹਾਂ, ਜਿਹੜੇ ਪੜਾਅ ਦਰ ਪੜਾਅ ਜਿਹੜਾ ਹੈ ਨਗਰ ਕੀਰਤਨ ਚੱਲੇਗਾ, ਤਾਂ ਉਸਦੇ ਹਰ ਪੜਾਅ ਦੇ ਉੱਤੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਤੇ ਨਾਲ ਹੀ ਜਿਹੜਾ ਹੈ ਸੰਗਤਾਂ ਦੇ ਨਾਲ ਜਿਹੜਾ ਰੂਬਰੂ ਵੀ ਕਰਾਉਂਦੇ ਰਹਾਂਗੇ।